ਮੇਰਾ ਨਾਮ ਡਾਕਟਰ ਰਾਜਵੀਰ ਸਿੰਘ ਜੀ, ਮੈਂ ਮੈਡੀਕਲ ਐਸੋਸੀਏਸ਼ਨ ਦਾ ਜ਼ਿਲ੍ਹਾ ਚੇਅਰਮੈਨ ਜੀ। ਸੋ ਅੱਜ ਸਾਡੀ ਬਲਾਕ ਤਲਵੰਡੀ ਸਾਬੋ ਦੀ ਮਹੀਨਾਵਾਰ ਮੀਟਿੰਗ ਹੋਈ ਹੈ ਸਰ। ਉਹਨਾਂ ਮੀਟਿੰਗ ਦੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਤਲਵੰਡੀ ਸਾਬੋ ਦੇ SMO ਡਾਕਟਰ ਰਵੀਕਾਂਤ ਗੁਪਤਾ ਜੀ ਪਹੁੰਚੇ ਜੀ। ਅਸੀਂ ਇਹਨਾਂ ਨੂੰ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਜੀ। ਇਹਨਾਂ ਨੇ ਸਾਨੂੰ ਆਰਐਮਪੀ ਡਾਕਟਰ ਸਾਹਿਬ ਨਾਲ ਸਾਰਿਆਂ ਨਾਲ ਇਹਨਾਂ ਨੇ ਜਾਣ ਪਛਾਣ ਕਰਾਈ ਹੈ ਡਾਕਟਰ ਸਾਹਿਬ ਦੀ ਜੀ, ਕਿਉਂਕਿ ਇਹਨਾਂ ਨੂੰ 4 ਕੁ ਮਹੀਨੇ ਹੋ ਗਏ ਡਾਕਟਰ ਸਾਹਿਬ ਨੂੰ ਤਲਵੰਡੀ ਸਾਬੋ ਆਏ ਨੂੰ ਇੱਥੇ, ਤੇ ਅਸੀਂ ਆਪ ਅੱਖੀਂ ਜਾ ਕੇ ਦੇਖਿਆ ਜੀ, ਤਲਵੰਡੀ ਸਾਬੋ ਹਸਪਤਾਲ ਦਾ ਇਹਨੇ ਬਹੁਤ ਸੁਧਾਰ ਕਰਤਾ ਜੀ ਇਹਨਾਂ ਨੇ, ਡਾਕਟਰ ਸਾਹਿਬ ਨੇ।
ਜਿਸ ਤਰ੍ਹਾਂ ਪੰਜਾਬ ਸਰਕਾਰ ਜਿਹੜੀ ਨਸ਼ੇ ਵਿਰੁੱਧ, ਮਤਲਬ ਉਹਦਾ ਯੁੱਧ ਨਸ਼ੇ ਵਿਰੁੱਧ ਚਲਾ ਰਹੀ ਹੈ, ਪਿੰਡਾਂ ਦੇ ਵਿੱਚ ਆਮ ਤੌਰ ਤੇ ਤੁਹਾਡੇ ਨਾਲ ਨੌਜਵਾਨ ਟੱਚ ਹੁੰਦੇ ਆ।
ਹਾਂਜੀ। ਬਿਲਕੁਲ।
ਤੁਸੀਂ ਆਪਦੇ ਡਾਕਟਰਾਂ ਨੂੰ ਨਸ਼ੇ ਨੂੰ ਲੈ ਕੇ ਕੁਝ ਨਾ ਕੁਝ ਕਰ ਰਹੇ ਹੋ ਜਾਂ ਕੀ ਕੀ ਉਹਨਾਂ ਦੇ ਤੁਹਾਡਾ ਮਤਲਬ ਇਸ ਤੇ ਕਹਿਣਾ ਹੈ?
ਸਾਡੀ ਜਥੇਬੰਦੀ ਜੀ, ਜੋ ਪਿੰਡਾਂ ਵਿੱਚ ਅਸੀਂ ਪ੍ਰੈਕਟਿਸ ਕਰਦੇ ਹਾਂ ਜੀ, ਜਥੇਬੰਦੀ ਪੰਚਾਇਤਾਂ ਨੂੰ ਨਾਲ ਲੈ ਕੇ ਜੀ, ਅਸੀਂ ਨਾਲ ਐਸਐਸਪੀ ਤੋਂ, ਮੈਡਮ ਤੋਂ ਨਾਲ ਪਰਮਿਸ਼ਨ ਲੈ ਕੇ, ਐਸਐਚਓ ਥਾਣੇ ਦੇ ਨਾਲ ਲੈ ਕੇ ਜੀ, ਤੇ ਅਸੀਂ ਪਿੰਡਾਂ ਦੇ ਵਿੱਚ ਕੈਂਪ ਲਾ ਰਹੇ ਹਾਂ ਜੀ। ਲੋਕਾਂ ਨੂੰ ਕਾਉਂਸਲਿੰਗ ਕਰ ਰਹੇ ਹਾਂ ਵੀ ਨਸ਼ੇ ਛੱਡੋ, ਕੋਹੜ ਵੱਢੋ ਜੀ। ਚੰਗੇ ਡਾਕਟਰ ਸਾਹਿਬਾਨ ਇਸ ਤਰ੍ਹਾਂ ਦੇ ਨਾਲ ਲੈ ਕੇ ਅਸੀਂ, ਜਿਵੇਂ ਆਏ ਆ ਸਾਡੇ ਵਿੱਚ ਰਵੀਕਾਂਤ ਗੁਪਤਾ ਜੀ, ਐਸਐਚਓ ਨੂੰ ਨਾਲ ਲੈ ਕੇ, ਧਿਆਨ 'ਚ ਲਿਆ ਕੇ ਜੀ ਸਾਰੀ ਗੱਲਬਾਤ, ਅਸੀਂ ਕੈਂਪ ਲਾ ਰਹੇ ਹਾਂ ਜੀ ਪਿੰਡਾਂ ਦੇ ਵਿੱਚ।
ਲੱਗਦਾ ਇਹਦਾ ਅਸਰ ਹੋ ਰਿਹਾ ਪੰਜਾਬ ਸਰਕਾਰ?
ਪੂਰਾ ਅਸਰ ਹੋ ਰਿਹਾ ਜੀ। ਪੰਚਾਇਤਾਂ ਨੂੰ ਨਾਲ ਲੈਂਦੇ ਜੀ ਅਸੀਂ। ਆ ਪਿੱਛੇ ਅਸੀਂ 10 ਪੰਚਾਇਤਾਂ ਨੇ, ਸਾਡੇ ਪਿੰਡ ਬਗੇਰ ਚੜ੍ਹਤ ਸਿੰਘ ਜੀ, ਅਸੀਂ ਉੱਥੇ ਕੈਂਪ ਲਵਾਇਆ ਸੀ, ਬਹੁਤ ਵੱਡਾ ਜੀ ਸੈਮੀਨਾਰ ਕਰਾਇਆ ਸੀ। ਵਿਸ਼ੇਸ਼ ਤੌਰ ਤੇ ਡੀਆਈਜੀ ਹਰਜੀਤ ਸਿੰਘ ਜੀ ਆਏ ਸੀਗੇ ਜੀ, ਤੇ ਉਹਨਾਂ ਨੇ ਬਹੁਤ ਇਕੱਠ ਸੀ ਉੱਥੇ, ਸੰਬੋਧਨ ਕੀਤਾ ਜੀ ਵਧੀਆ ਜਨਤਾ ਨੂੰ।
ਆਰਐਮਪੀ ਡਾਕਟਰਾਂ ਨੇ ਜੋ ਮੀਟਿੰਗ ਕੀਤੀ ਹੈ ਬਤੌਰ SMO, ਉਹਦੇ ਵਿੱਚ ਵੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਅੱਜ ਦੀ ਮੀਟਿੰਗ ਦਾ ਏਜੰਡਾ ਮੇਰਾ ਇੱਕੋ ਹੀ ਸੀਗਾ ਕਿ ਇਹਨਾਂ ਨੂੰ ਮਿਲ ਕੇ ਜੋ ਸਿਹਤ ਦੇ ਟੀਚੇ, ਸਿਹਤ ਸੁਵਿਧਾਵਾਂ ਸਰਕਾਰ ਪਿੰਡ-ਪਿੰਡ ਤੱਕ ਪਹੁੰਚਾਉਣਾ ਚਾਹੁੰਦੀ ਹੈ, ਉਹ ਅਸੀਂ ਇਕੱਲੇ ਨਹੀਂ ਕੁਝ ਕਰ ਪਾਵਾਂਗੇ। ਇਹ ਪਿੰਡ ਦੇ ਡਾਕਟਰ ਨੇ, ਆਰਐਮਪੀ ਡਾਕਟਰ ਨੇ ਪਿੰਡ ਦੇ, ਇਹ ਸਾਡੀ ਮੈਸੇਜ ਲੋਕਾਂ ਤੱਕ ਲੈ ਕੇ ਜਾਣਗੇ। ਇਹਨਾਂ ਕੋਲੇ ਮਰੀਜ਼, ਗਰੀਬ ਮਰੀਜ਼ ਆਉਂਦੇ ਨੇ। ਜੋ ਸਾਡੇ ਡਾਕਟਰ ਸਾਰੇ ਐਮਡੀ ਐਮਐਸ ਡਾਕਟਰ ਸਾਡੇ ਹਸਪਤਾਲ ਦੇ ਵਿੱਚ ਹੈਗੇ ਨੇ, ਚਾਹੇ ਉਹ ਗੋਡੇ ਬਦਲਣ ਦੇ ਡਾਕਟਰ ਨੇ, ਚਾਹੇ ਅੱਖਾਂ ਦੇ ਡਾਕਟਰ ਨੇ, ਚਾਹੇ ਕੋਈ ਬੱਚਿਆਂ ਦੇ ਡਾਕਟਰ ਨੇ, ਉਹਨਾਂ ਤੱਕ ਮਰੀਜ਼ ਪਹੁੰਚਦਾ ਇਹੀ ਲੋਕ ਕਰਨਗੇ ਵੀ ਦੱਸ ਕੇ ਉੱਥੇ। ਇਹਨਾਂ ਨੂੰ ਮੈਂ ਇਹੀ ਦੱਸਣ ਆਇਆ ਅੱਜ ਕਿ ਸਾਡੇ ਕੋਲ ਸਾਰੇ ਤਰ੍ਹਾਂ ਦੀ ਸਿਹਤ ਸੁਵਿਧਾਵਾਂ ਹੈਗੀਆਂ ਨੇ। ਇਨਡੋਰ ਤੇ ਆਊਟਡੋਰ ਫੈਸਿਲਿਟੀ ਸਾਰੀ ਸਾਡੇ ਕੋਲ ਹੈਗੀ ਨੇ। ਓਪੀਡੀ ਦੀ 350 ਤਰ੍ਹਾਂ ਦੀ ਦਵਾਈ ਸਾਡੇ ਕੋਲ ਅਵੇਲੇਬਲ ਹੈ। ਵੱਧ ਤੋਂ ਵੱਧ ਸਾਡੇ ਕੋਲੇ ਛੋਟੇ ਪਿੰਡਾਂ ਦੇ ਵਿੱਚੋਂ ਗਰੀਬ ਲੋਕਾਂ ਨੂੰ ਭੇਜਿਆ ਜਾਵੇ ਤਾਂ ਕਿ ਲੋਕਾਂ ਦੀ ਜੋ ਸ਼ੋਸ਼ਣ ਹੈ ਵੱਡੇ ਵੱਡੇ ਪ੍ਰਾਈਵੇਟ ਹਸਪਤਾਲਾਂ 'ਚ ਜਾ ਕੇ ਹੋ ਰਿਹਾ, ਉਹ ਨਾ ਹੋ ਸਕੇ। ਔਰ ਸਾਡੇ ਕੋਲੇ ਸਾਰਾ ਇਲਾਜ ਫ੍ਰੀ ਹੈ। ਆਯੁਸ਼ਮਾਨ ਸਕੀਮ ਦੇ ਅਧੀਨ ਸਾਡੇ ਕੋਲੇ ਇਨਡੋਰ ਵੀ ਸਾਰਾ ਫ੍ਰੀ ਹੈ, ਗੋਡੇ ਬਦਲਣ ਦੇ ਆਪਰੇਸ਼ਨ ਵੀ ਸਾਡੇ ਕੋਲੇ ਸਾਰੇ ਫ੍ਰੀ ਹੋ ਰਹੇ ਨੇ, ਅੱਖਾਂ ਦੇ ਡਾਕਟਰ ਵੀ ਸਾਡੇ ਕੋਲ ਆ ਚੁੱਕੇ ਨੇ, ENT ਦੇ ਡਾਕਟਰ ਵੀ ਸਾਡੇ ਕੋਲ ਨੇ, ਸਾਰੇ ਤਰ੍ਹਾਂ ਦੇ ਡਾਕਟਰ ਅਵੇਲੇਬਲ ਨੇ। ਅੱਜ ਇਹ ਭਰਾਵਾਂ ਨੂੰ ਮੈਂ ਇਹੀ ਕਹਿਣ ਆਇਆ ਕਿ ਵੱਧ ਤੋਂ ਵੱਧ ਸਾਡੇ ਕੋਲੇ ਮਰੀਜ਼ਾਂ ਨੂੰ ਓਪੀਡੀ ਤੇ ਇਨਡੋਰ 'ਚ ਭੇਜਿਆ ਜਾਵੇ, ਵੱਧ ਤੋਂ ਵੱਧ ਲੋਕਾਂ ਨੂੰ ਸਰਕਾਰ ਦੀ ਪਾਲਿਸੀ ਸਕੀਮਾਂ ਦਾ ਫਾਇਦਾ ਹੋ ਸਕੇ, ਕਿਉਂਕਿ ਜੋ ਮੌਜੂਦਾ ਸਰਕਾਰ ਹੈ ਹੈਲਥ ਨੂੰ ਲੈ ਕੇ ਬੜੀ ਕੌਨਸ਼ੀਅਸ ਹੈ। ਬਾਰ-ਬਾਰ ਉਹ ਹੈਲਥ ਦੇ ਟੀਚਿਆਂ ਨੂੰ ਲੈ ਕੇ ਬਹੁਤ ਹੀ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕਰਦੇ ਰਹਿੰਦੇ ਨੇ। ਜੋ ਉਹਨਾਂ ਦੇ ਦਿਸ਼ਾ ਨਿਰਦੇਸ਼, ਸਿਹਤ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਅਸੀਂ ਉਹਨਾਂ ਤੇ ਖਰੇ ਉਤਰਨ ਦੀ ਪੂਰੀ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ।
ਔਰ ਜੋ ਆਪਣੇ ਮੁੱਖ ਮੰਤਰੀ ਸਾਹਿਬ ਦਾ ਰੰਗਲਾ ਪੰਜਾਬ ਦਾ ਜੋ ਟੀਚਾ ਮਿੱਥਿਆ ਹੋਇਆ, ਅਸੀਂ ਉਸ ਟੀਚੇ ਨੂੰ ਪੂਰਾ ਕਰਨ ਦੀ ਪੁਰਜੋਰ ਕੋਸ਼ਿਸ਼ ਕਰ ਰਹੇ ਹਾਂ। ਉਹ ਤਾਂ ਹੀ ਹੋ ਸਕਦਾ ਹੈ ਜੇ ਹਰ ਪਿੰਡ ਦੇ ਵਿੱਚ ਖੁਸ਼ਹਾਲੀ ਹੋਵੇ, ਹਰ ਪਿੰਡ ਦੇ ਵਿੱਚ ਨਿਰੋਗਤਾ ਹੋਵੇ, ਨਿਰੋਗੀ ਹੋਵੇ, ਕੋਈ ਬਿਮਾਰ ਨਾ ਹੋਵੇ, ਤੰਦਰੁਸਤੀ ਹੋਵੇ ਹਰ ਪਿੰਡ ਦੇ ਵਿੱਚ। ਤਾਂ ਨਸ਼ਾ ਛੁਡਾਊ ਕੇਂਦਰਾਂ ਨੂੰ ਲੈ ਕੇ ਜਦੋਂ ਤੱਕ ਸਰਕਾਰ ਸੰਜੀਦਾ ਹੈਗੀ ਹੈ, ਉਹਦੇ ਵਿੱਚ ਵੀ ਮੈਂ ਪਿੰਡ ਦੇ ਡਾਕਟਰਾਂ ਨੂੰ ਇਹੀ ਮੈਸੇਜ ਦਿੱਤਾ ਹੈ ਕਿ ਜੋ ਵੀ ਇਹਨਾਂ ਕੋਲੇ ਨਸ਼ਾ ਛੱਡਣ ਵਾਲੇ ਮਰੀਜ਼ ਆਉਂਦੇ ਨੇ, ਸਾਡੇ ਕੋਲੇ ਹੋਪ ਕਲੀਨਿਕ ਮੌਜੂਦ ਹੈ, ਨਸ਼ਾ ਛੁਡਾਊ ਡਾਕਟਰ ਜੋ ਡਾਕਟਰ ਅੰਕੁਰ ਸਿੰਗਲਾ ਸਾਡੇ ਕੋਲੇ 24x7 available ਨੇ। ਵੱਧ ਤੋਂ ਵੱਧ ਨਸ਼ਾ ਛੁਡਾਉਣ ਵਾਸਤੇ ਜੋ ਵੀ ਨਸ਼ਾ ਕਰਦੇ ਨੇ, ਪਿੰਡ ਦੇ ਜਵਾਨ ਹੈ ਚਾਹੇ ਬਜ਼ੁਰਗ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਾਡੇ ਕੋਲ ਭੇਜਿਆ ਜਾਵੇ ਤਾਂ ਕਿ ਉਹਨਾਂ ਦੀ ਰਜਿਸਟ੍ਰੇਸ਼ਨ ਕਰਕੇ ਉਹਨਾਂ ਦੀ ਦਵਾਈ ਤੁਰੰਤ ਸ਼ੁਰੂ ਕੀਤੀ ਜਾਵੇ। ਜੇ ਕਿਸੇ ਨੂੰ ਦਾਖਲ ਕਰਨ ਦੀ ਲੋੜ ਹੈ ਤਾਂ ਡੀ ਐਡਿਕਸ਼ਨ ਸੈਂਟਰ ਬਠਿੰਡਾ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਾਇਆ ਜਾਵੇ। ਤਾਂ ਜਿੰਨੀ ਵੀ ਸਰਕਾਰ ਦੀ ਹੈਲਥ ਨੂੰ ਲੈ ਕੇ ਪਾਲਿਸੀਜ਼ ਹੈ, ਪੂਰੀ ਸਹੀ ਤਰੀਕੇ ਨਾਲ ਕਿਵੇਂ ਇੰਪਲੀਮੈਂਟ ਹੋ ਸਕਦੀਆਂ ਨੇ, ਉਹੀ ਮੈਂ ਡਿਸਕਸ਼ਨ ਕਰਨ ਅੱਜ ਆਰਐਮਪੀ ਯੂਨੀਅਨ ਕੋਲੇ ਆਇਆ ਸੀ।